ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਹੈ ਜੀ? ਉਮੀਦ ਕਰਦੇ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਤੇ ਇੱਥੇ ਹੈਗਾ ਜੀ ਸਵੇਰ ਸਵੇਰ ਦਾ ਮਾਰਨਿੰਗ ਦਾ ਟਾਈਮ, ਤੇ ਧੁੱਪ ਤੇ ਤੁਹਾਨੂੰ ਪਤਾ ਮਾਰਨਿੰਗ ਹੋਏ, ਈਵਨਿੰਗ ਹੋਏ, ਜਿੱਦਾਂ ਮਰਜ਼ੀ ਹੋਵੇ, ਧੁੱਪ ਨੇ ਆਪਣਾ ਅਸਰ ਵਿਖਾਉਣਾ ਹੀ ਵਿਖਾਉਣਾ ਸਵੇਰੇ ਸਵੇਰੇ ਆ ਕੇ। ਤੇ ਇੰਨੀ ਜ਼ਿਆਦਾ ਧੁੱਪ ਸੀ, ਇੰਨੀ ਗਾੜ੍ਹੀ ਧੁੱਪ, ਐਂ ਲੱਗੇ ਜਿੱਦਾਂ ਦੁਪਹਿਰ ਚੜ੍ਹੀ ਹੁੰਦੀ ਨਾ, ਇਹ ਚੀਜ਼ ਸੀ। ਤੇ ਫਿਰ ਮੈਂ ਨਾ ਪੌਦਿਆਂ ਨੂੰ ਪਾਣੀ ਵੀ ਦੇਣਾ ਸੀ, ਤੇ ਮੈਂ ਸੋਚਿਆ ਕਿ ਪਹਿਲਾਂ ਟੱਬ ਭਰ ਲੈਂਦੀ ਹਾਂ। ਟੱਬ ਮੈਂ ਕਿਹਾ ਭਰਦਿਆਂ ਭਰਦਿਆਂ ਨੂੰ ਉਹਨੇ ਕਿੰਨਾ ਹੀ ਟਾਈਮ ਲਾ ਦੇਣਾ ਟੱਬ ਨੇ। ਤੇ ਇਸ ਕਰਕੇ ਨਾ ਮੈਂ ਕਿਹਾ ਇਹ ਥੱਲੇ ਨਾ ਪਾਈਪ ਲਾ ਦਿੰਦੇ, ਜਿੱਥੇ ਮੋਟਰ ਲੱਗੀ ਹੈ ਨਾ, ਉੱਥੇ ਨਾ ਉਹ ਵਾਲ ਦੇ ਨਾਲ ਆਪਾਂ ਜਿਹੜਾ ਉਹ ਪਾਈਪ ਲਾ ਦਿੰਦੇ ਹਾਂ। ਤੇ ਪਾਈਪ ਲਾਉਣ ਤੋਂ ਬਾਅਦ ਜਿਹੜਾ ਪਾਣੀ ਖੁੱਲ੍ਹਾ ਆ ਜਾਂਦਾ, ਫਿਰ ਆਪਾਂ ਜਿਹੜਾ ਉਹ ਪਾ ਦਿੰਦੇ ਹਾਂ। ਤੇ ਪਾਈਪ ਲੱਗ ਚੁੱਕੀ ਸੀ, ਤੇ ਫਿਰ ਨਾ ਉਹ ਪਾਈਪ ਨਾ ਨੀਚੇ ਫੜਨੀ ਪੈਂਦੀ ਹੈ ਇੱਦਾਂ ਕਿਸੇ ਨੂੰ, ਤੇ ਫਿਰ ਉਹ ਪਾਣੀ ਜਿਹੜਾ ਆਉਂਦਾ ਵਾ। ਇੱਦਾਂ ਪਾਈਪ ਲੱਗਦੀ ਨਹੀਂ ਪਈ, ਲੱਗਦੀ ਨਹੀਂ ਪਈ, ਕਿੰਨਾ ਹੀ ਦੇਰ ਮਤਲਬ ਲੱਗ ਗਈ। ਮੈਂ ਕਿਹਾ ਧੁੱਪ 'ਚ ਤੇ ਮੈਂ ਤਾਂ ਇੱਦਾਂ ਹੀ ਆਕੜ ਜਾਣਾ ਲੱਗਦਾ। ਤੇ ਉਹ ਟਾਈਗਰ ਨੂੰ ਮੈਂ ਨਾ ਥੱਲੇ ਉਹ ਆਵਾਜ਼ਾਂ ਦੇਣ ਡਿਆ, ਉਹਨੂੰ ਮੈਂ ਛੇੜਨ ਡਈ ਸੀ। ਤੇ ਪਾਣੀ ਆਇਆ ਤੇ ਪਾਣੀ ਜਿਹੜਾ ਪੌਦਿਆਂ ਨੂੰ ਮੈਂ ਲਾਇਆ, ਪੌਦਿਆਂ ਨੂੰ ਵੀ ਲਾਇਆ ਤੇ ਛੱਤ 'ਤੇ ਜਿਹੜਾ ਇੱਦਾਂ ਤਰੌਂਕ ਦਿੱਤਾ, ਕਿਉਂਕਿ ਥੱਲੇ ਨਾ ਉਹਨਾਂ ਨੇ ਫੜ ਕੇ ਰੱਖਿਆ ਸੀ ਪਾਈਪ ਦੇ ਨਾਲ ਪਾਈਪ, ਇਸ ਕਰਕੇ ਨਾ ਜਲਦੀ ਜਲਦੀ ਕਰਨਾ ਪਿਆ। ਤੇ ਦੋਵਾਂ ਗਲੀਆਂ 'ਚ ਵੀ ਮੈਂ ਫਿਰ ਪਾਣੀ ਪਾਇਆ ਤੇ ਇੱਥੇ ਜਾਂਗਲੇ 'ਤੇ ਵੀ ਪਾਣੀ ਪਾਇਆ। ਇੰਨਾ ਭੈੜਾ ਮੌਸਮ ਆ, ਮਤਲਬ ਗਰਮੀ ਦੇ ਨਾਲ ਨਾ ਰੋਟੀ ਵਗੈਰਾ ਖਾਣ ਨੂੰ ਦਿਲ ਨਹੀਂ ਕਰਦਾ ਹੈਗਾ। ਇੰਨੀ ਗਰਮੀ 'ਚ ਨਾ ਆਪਣਾ ਜ਼ਿਆਦਾ ਤੋਂ ਜ਼ਿਆਦਾ ਧਿਆਨ ਰੱਖੋ ਤੇ ਖਾਸ ਕਰਕੇ ਜਿਹੜਾ ਉਹ ਬੱਚਿਆਂ ਦਾ ਜਿਹੜਾ ਉਹ ਜ਼ਿਆਦਾ ਧਿਆਨ ਰੱਖੋ। ਤੇ ਨਿੰਬੂ ਪਾਣੀ, ਲੱਸੀ ਹੋਈ, ਇੱਦਾਂ ਦੀ ਚੀਜ਼ਾਂ ਜਿਹੜੀਆਂ ਉਹ ਡਰਿੰਕ ਵਾਲੀਆਂ ਜਿਹੜੀਆਂ ਨਾ ਲਿਕੁਇਡ ਚੀਜ਼ਾਂ, ਉਹ ਜ਼ਿਆਦਾ ਜਿਹੜੀਆਂ ਖਾਣੀਆਂ ਚਾਹੀਦੀਆਂ। ਰੋਟੀ ਨੂੰ ਤਾਂ ਵੈਸੇ ਵੀ ਦਿਲ ਹੀ ਨਹੀਂ ਕਰਦਾ ਹੈਗਾ, ਇੰਨੀ ਗਰਮੀ ਦੇ ਵਿੱਚ ਨਾ ਰੋਟੀ ਨੂੰ ਦਿਲ ਹੀ ਨਹੀਂ ਕਰਦਾ ਹੈਗਾ। ਤੇ ਨਾ ਹੀ ਚਾਹ ਨੂੰ ਦਿਲ ਕਰਦਾ। ਜਦੋਂ ਚਾਹ ਦਾ ਟਾਈਮ ਹੁੰਦਾ, ਉਦੋਂ ਕਹੀਦਾ ਵੀ ਚੱਲ ਨਾ ਨਿੰਬੂ ਪਾਣੀ ਬਣਾ ਲੈਂਦੇ ਹਾਂ, ਉਹੀ ਪੀ ਲੈਂਦੇ ਹਾਂ। ਤੇ ਮੈਂ ਇਹੀ ਕਰਦੀ ਹਾਂ ਹੁਣ ਨਾ, ਨਿੰਬੂ ਪਾਣੀ ਬਣਾ ਲੈਂਦੀ ਹਾਂ। ਤੇ ਉਹ ਹੁੰਦਾ ਨਾ ਵਿੱਚ ਪਾ ਪੂ ਕੇ ਨਾ ਕੁਛ, ਜਿੱਦਾਂ ਕਾਲਾ ਨਮਕ ਵਗੈਰਾ ਹੋਇਆ ਤੇ ਉਹ ਪਾ ਕੇ ਤੇ ਬਣਾ ਲਈਦਾ ਵਾ, ਤੇ ਫਿਰ ਉਹ ਪੀ ਲੈਂਦੇ ਆ। ਚਾਹ ਨਾਲੋਂ ਚੰਗਾ ਵਾ ਇਹੀ ਚੀਜ਼ਾਂ। ਤੇ ਇਹਦੇ ਨਾਲ ਇਹ ਆ ਕਿ ਤੁਹਾਨੂੰ ਬਾਹਰ ਵੀ ਜਾਓਗੇ, ਲੂ ਨਹੀਂ ਲੱਗਦੀ ਹੈਗੀ। ਤੇ ਸਵੇਰੇ ਸਵੇਰੇ ਦਹੀਂ ਖਾਓ ਤੇ ਆਪਣਾ ਦਿਨ ਬੜਾ ਵਧੀਆ ਲੰਘ ਜਾਂਦਾ। ਉਹਨਾਂ ਇਹ ਆ ਕਿ ਪਿਆਸ ਨਹੀਂ ਲੱਗਦੀ ਵਾਰ ਵਾਰ, ਤੁਸੀਂ ਦਹੀਂ ਖਾ ਲਓਗੇ ਸਵੇਰੇ ਸਵੇਰੇ। ਤੇ ਇੱਥੇ ਬੂਟੇ ਵੀ ਨਾ ਵਿਚਾਰੇ ਬਹੁਤ ਹੀ ਮੁਰਝਾ ਚੁੱਕੇ ਸੀ, ਤੇ ਇਹਨਾਂ ਨੂੰ ਚਾਹੀਦਾ ਸੀ ਖੁੱਲ੍ਹਾ ਪਾਣੀ। ਨਾਲੇ ਇੱਕ ਅੱਧੀ ਬਾਰਿਸ਼ ਹੋ ਜਾਏ ਨਾ ਤੇ ਵਧੀਆ ਸਗੋਂ ਮੌਸਮ ਵੀ ਠੰਡਾ ਹੋ ਜਾਏਗਾ ਤੇ ਨਾਲੇ ਨਾ ਇਹਨਾਂ ਪੇੜ ਪੌਦਿਆਂ ਦੀ ਵੀ ਸੁਣੀ ਜਾਊਗੀ। ਇੱਥੇ ਤੇ ਚੱਲ ਘਰ ਵਿੱਚ ਲੱਗੇ, ਆਪਾਂ ਪਾਣੀ ਪੂਣੀ ਦੇ ਲੈਂਦੇ ਹਾਂ। ਇਹ ਜਿਹੜੇ ਬਾਹਰ ਵਿੱਚ ਲੱਗੇ ਹੁੰਦੇ ਆ, ਜਿਹੜੇ ਸੜਕ ਕਿਨਾਰੇ ਲੱਗੇ ਹੁੰਦੇ, ਉਹਨਾਂ ਵਿਚਾਰਿਆਂ ਨੂੰ ਨਾ ਬਹੁਤ ਜ਼ਿਆਦਾ ਹੁੰਦਾ ਵਾ, ਉਹਨਾਂ ਨੂੰ ਵੀ ਪਾਣੀ ਪੂਣੀ ਮਿਲ ਜੇਗਾ। ਤੇ ਇੱਥੇ ਮੈਂ ਛੱਤ 'ਤੇ ਵੀ ਪਾਣੀ ਪਾਉਣ ਲੱਗੀ। ਪਹਿਲਾਂ ਮੈਂ ਕਿਹਾ ਜਾਂਗਲੇ 'ਤੇ ਪਾਣੀ ਪਾ ਲੈਂਦੀ, ਇਹਦੇ 'ਚ ਨਾ ਬੜਾ ਘੱਟਾ ਆ ਜਾਂਦਾ, ਬਲੈਕ ਕਲਰ ਦੀ ਗਰਿੱਲ ਜਿਹੀ ਆ ਨਾ, ਤੇ ਉਹਦੇ ਵਿੱਚ ਘੱਟਾ ਆ ਜਾਂਦਾ, ਵੜ ਜਾਂਦਾ। ਤੇ ਮੈਂ ਫਿਰ ਨਾ ਉਹ ਗਲੀ 'ਚ ਵੀ ਮੈਂ ਕਿਹਾ ਮੈਨੂੰ ਨਾ ਥੋੜ੍ਹਾ ਜਿਹਾ ਪਾਣੀ ਸੁੱਟ ਹੀ ਲੈਣ ਦਿਓ, ਫੇਰ ਹੀ ਮਤਲਬ ਕਰਦੀ ਹਾਂ। ਉਹ ਥੱਲੇ ਆਵਾਜ਼ਾਂ ਮਾਰਨ ਡਈ, "ਬਸ ਕਰ, ਬਸ ਕਰ।" ਤੇ ਤੁਹਾਨੂੰ ਪਤਾ ਜਨਾਨੀਆਂ ਨੂੰ ਇੱਕ ਤੋਂ ਬਾਅਦ ਦੂਜੇ ਕੰਮ ਤੇ ਦੂਜੇ ਤੋਂ ਬਾਅਦ ਤੀਜਾ ਕੰਮ ਯਾਦ ਆ ਹੀ ਜਾਂਦਾ, ਆ ਹੀ ਜਾਂਦਾ ਨਾਲੋਂ ਨਾਲ। ਤੇ ਮੈਂ ਕਿਹਾ ਮੈਨੂੰ ਗਲੀ 'ਚ ਵੀ ਪਾਣੀ ਪਾ ਹੀ ਲੈਣ ਦਿਓ, ਫਿਰ ਮੈਂ ਕਿੱਧਰ ਉੱਧਰ ਨਾ ਬਾਲਟੀਆਂ ਚੁੱਕ ਚੁੱਕ ਕੇ ਪਾਉਂਦੀ ਰਹੂੰਗੀ, ਤੇ ਇਹਨੂੰ ਬੈਟਰ ਆ ਕਿ ਮੈਂ ਨਾ ਇਹੀ ਪਾਈਪ ਦੇ ਨਾਲ ਹੀ ਪਾ ਲਾਂ। ਪਾਈਪ ਲਾਉਣੀ ਵੀ ਬੜੀ ਯਾਰ ਔਖੀ ਹੁੰਦੀ ਆ, ਥੱਲੇ ਲਾ ਕੇ, ਨੀਚੋਂ ਲਾ ਕੇ ਤੇ ਫਿਰ ਪੌੜੀਆਂ ਥਾਣੀ ਉੱਪਰ ਚੜ੍ਹਾਉਣੀ ਪੈਂਦੀ ਆ। ਤੇ ਇੱਥੇ ਨਾ ਪਾਈਪ ਉੱਪਰ ਤੇ ਹੈਗੀ ਸਾਡੇ ਕੋਲ ਬਾਥਰੂਮ 'ਚ, ਪਰ ਉਹ ਬਹੁਤ ਨਾ ਉਹ ਬਰੀਕ ਵਾ, ਉਹ 'ਚ ਪਾਣੀ ਬਿਲਕੁਲ ਬਿਲਕੁਲ ਹੀ ਥੋੜ੍ਹਾ ਥੋੜ੍ਹਾ ਚੂਲੀ ਚੂਲੀ ਪਾਣੀ ਆਉਂਦਾ ਵਾ, ਤੇ ਇਸ ਕਰਕੇ ਨਾ ਉਹਨੂੰ ਰਹਿਣ ਦਈਦਾ ਵਾ। ਤੇ ਇਹ ਜਿਹੜੀ ਪਾਈਪ ਲਾ ਲਈਦੀ ਹੈ ਸਿੱਧੀ ਮੋਟਰ ਨੂੰ, ਤੇ ਪਾਣੀ ਜਿਹੜਾ ਖੁੱਲ੍ਹਾ ਆ ਜਾਂਦਾ ਵਾ। ਇੱਥੇ ਇਹ ਆ ਕਿ ਮਤਲਬ ਜਦੋਂ ਪਾਣੀ ਵਗੈਰਾ ਤਰੌਂਕ ਲੈਂਦੇ ਨਾ, ਥੱਲੇ ਵੀ ਮਤਲਬ ਵਿਹੜੇ 'ਚ ਵੀ ਪਾਣੀ ਪੈ ਜਾਂਦਾ ਵਾ, ਪੌੜੀਆਂ 'ਚ ਪੈ, ਤੇ ਠੰਡਾ ਠੰਡਾ ਲੱਗਦਾ ਸਵੇਰੇ ਸਵੇਰੇ, ਤੇ ਨਾਲੇ ਸਫਾਈ ਹੋਈ ਹੋਏ ਸਵੇਰੇ ਸਵੇਰੇ ਤੇ ਵਧੀਆ ਲੱਗਦਾ, ਫਿਰ ਭਾਵੇਂ ਬੰਦਾ ਆਰਾਮ ਕਰ ਲੇ। ਤੇ ਇਹ ਤੋਂ ਬਾਅਦ ਮੈਂ ਜਿਹੜਾ ਸੀ ਉਹ ਮੈਂ ਨਾ, ਮੈਂ ਕਿਹਾ ਇਹ ਰਸੋਈ 'ਚ ਫੇਰ ਹੀ ਮੈਂ ਵੜਦੀ ਹਾਂ, ਤੇ ਪਹਿਲਾਂ ਮੈਂ ਇਹ ਕਰ ਲਾਂ। ਤੇ ਅੱਜ ਜਿੱਦਾਂ ਮੈਂ ਵਾਇਸ ਓਵਰ ਕਰਦੀ ਪਈ ਹਾਂ, ਅੱਜ ਵੀ ਬੜਾ ਜ਼ਿਆਦਾ ਤੂਫਾਨ ਆਇਆ, ਬਹੁਤ ਜ਼ਿਆਦਾ ਹਨੇਰੀ ਚੱਲੀ ਤੇ ਬਾਰਿਸ਼ ਥੋੜ੍ਹੀ ਥੋੜ੍ਹੀ ਹੋਈ, ਇੰਨਾ ਸ਼ੁਕਰ ਘੱਟਾ ਬਹਿ ਗਿਆ ਸੀ ਤੇ ਹਨੇਰੀ ਬਹੁਤ ਆਈ ਤੇ ਇਹਦੇ ਨਾਲ ਹੀ ਨਾ ਹੁਣ ਫੇਰ ਜਿਹੜਾ ਬੜਾ ਹੀ ਘੱਟਾ ਆ ਗਿਆ ਵਾ ਸਾਰੇ ਚੀਜ਼ਾਂ 'ਤੇ, ਤੇ ਹੁਣ ਫੇਰ ਝਾੜ ਝੰਬ ਜਿਹੜੀ ਉਹ ਕਰਨੀ ਪੈਣੀ ਆ। ਤੇ ਇੱਥੇ ਮੈਂ ਕਿਹਾ ਚੱਲ ਬਾਥਰੂਮ 'ਚ ਵੀ ਪਾਣੀ ਪਾ ਲੈਂਦੇ, ਜਦੋਂ ਕਿਤੇ ਇੱਧਰ ਉੱਪਰ ਆਈਏ ਫੇਰ ਹੀ ਕਿਤੇ ਪਾਣੀ ਪੈਂਦਾ ਵਾ, ਨਹੀਂ ਤੇ ਪਾਣੀ ਪੈਂਦਾ ਹੀ ਨਹੀਂ ਹੈਗਾ। ਤੇ ਇੱਧਰ ਬੂਟਿਆਂ ਦੀ ਕਟਾਈ ਕਰਨੀ ਵੀ ਮਤਲਬ ਹੋਈ ਆ ਕਟਾਈ ਕਰਨ ਵਾਲੀ, ਤੇ ਮੈਂ ਕਿਹਾ ਸੀ ਉਹ ਕੈਂਚਾ ਜਿਹਾ ਜਿਹੜਾ ਹੁੰਦਾ ਨਾ, ਉਹ ਵਾਲਾ ਲੈ ਕੇ ਆਇਓ, ਤੇ ਉਹਦੇ ਨਾਲ ਜਿਹੜਾ ਵਾ ਆਪਾਂ ਕਰਾਂਗੇ, ਕਟਾਈ ਕਰਾਂਗੇ ਤੇ ਇਹਨਾਂ ਦੀ ਗਰੋਥ ਵਧੀਆ ਹੋ ਜੂਗੀ। ਤੇ ਇੱਧਰ ਨਾ ਬੈਕ ਸਾਈਡ ਤੇ ਨਾ ਮੈਂ ਤੁਹਾਨੂੰ ਵਿਖਾਇਆ ਨਹੀਂ, ਇੱਧਰ ਸਾਡੀ ਨਾ ਇੱਕ ਫਲੈਸ਼ ਬਣੀ ਆ ਤੇ ਉਹਨੂੰ ਕਦੀ ਕਦੀ ਯੂਜ਼ ਕਰ ਲਈਦਾ, ਜਦੋਂ ਕਿਤੇ ਕੋਈ ਪ੍ਰਾਹੁਣਾ ਆਏ ਤੇ ਮਤਲਬ ਤਾਂ ਯੂਜ਼ ਹੋ ਜਾਂਦੀ ਆ, ਜਾਂ ਕੋਈ ਥੱਲੇ ਵੜਿਆ ਹੋਏ ਤੇ ਉੱਪਰ ਜਾਣਾ ਹੋਏ ਤਾਂ ਯੂਜ਼ ਹੋ ਜਾਂਦੀ ਆ, ਤੇ ਕਦੀ ਕਦੀ ਨਹੀਂ ਵੀ ਯੂਜ਼ ਹੁੰਦੀ। ਤੇ ਇਹ ਨਾ ਮੈਂ ਕਿਹਾ ਇਹਦੇ 'ਚ ਪਾਣੀ ਮਾਰ ਦਿੰਦੀ ਹਾਂ, ਥੋੜ੍ਹੀ ਸਾਫ਼ ਹੋ ਜੂਗੀ। ਤੇ ਫਿਰ ਮੈਂ ਦੀਵਾਰਾਂ ਤੱਕ, ਉੱਪਰ ਤੱਕ ਪਾਣੀ ਜਿਹੜਾ ਉਹ ਮਾਰ ਦਿੱਤਾ ਸੀ। ਤੇ ਇੱਥੇ ਨਾਲ ਹੀ ਸਾਡਾ ਨਾ ਪਰਨਾਲਾ ਏ, ਤੇ ਪਰਨਾਲੇ 'ਤੇ ਤੁਹਾਨੂੰ ਪਤਾ ਮਤਲਬ ਉਹ ਹਰਾ ਹਰਾ ਘਾਹ ਜਿਹਾ ਉੱਗ ਜਾਂਦਾ ਵਾ, ਤੇ ਉਹ ਮੈਂ ਨਾ ਸਾਫ਼ ਕਰਨ ਲੱਗ ਗਈ ਸੀ, ਤੇ ਉਹ ਵੀ ਸਾਫ਼ ਕਰਤਾ ਮੈਂ। ਤੇ ਇੱਧਰ ਵੀ ਬੂਟਿਆਂ ਦੇ ਥੱਲੇ ਵੀ ਸਾਰਾ ਸਾਫ਼ ਕਰਤਾ, ਉੱਪਰ ਤੱਕ ਪਾਣੀ ਪਾ ਦਿੱਤਾ ਸੀ। ਤੇ ਫਿਰ ਮੈਂ ਪੌੜੀਆਂ 'ਚ ਵੀ ਪਾ ਤਾ, ਤੇ ਫਿਰ ਮੈਂ ਕਿਹਾ ਚਲੋ ਬਸ ਕਰਦੇ ਹਾਂ ਹੁਣ, ਪਾਈਪ ਜਿਹੜੀ ਉਹ ਖਿੱਚ ਲਓ, ਬਸ ਹੋ ਗਿਆ ਆਪਣਾ ਕੰਮ। ਤੇ ਲਓ ਜੀ, ਆ ਗਏ ਆਪਣੇ ਫੇਵਰੇਟ ਪਾਰਟ ਰਸੋਈ ਵਿੱਚ। ਤੇ ਮੈਂ ਕਿਹਾ ਰੋਟੀ ਸਵੇਰੇ ਸਵੇਰੇ ਤੇ ਨਾਸ਼ਤਾ ਜਿਹੜਾ ਉਹ ਰਹਿਣ ਦਿੰਦੇ ਹਾਂ, ਤੇ ਅੱਜ ਪੀਂਦੇ ਹਾਂ ਸਵੇਰੇ ਸਵੇਰੇ ਲੱਸੀ। ਤੇ ਮੈਂ ਕਿਹਾ ਦਹੀਂ ਤੇ ਨਾ ਥੋੜ੍ਹਾ ਜਿਹਾ ਹੀ ਜਮਾਇਆ, ਜ਼ਿਆਦਾ ਨਹੀਂ ਜਮਾਇਆ। ਤੇ ਮੈਂ ਕਿਹਾ ਚੱਲ ਨਾ ਦਹੀਂ ਪਾ ਕੇ ਤੇ ਲੱਸੀ ਬਣਾ ਲੈਂਦੇ ਹਾਂ। ਮੈਂ ਦਹੀਂ ਨੂੰ ਫੈਂਟਿਆ ਤੇ ਉਹ ਮਧਾਣੀ ਜਿਹੀ ਹੈ ਨਹੀਂ ਸੀ ਸਾਡੇ ਕੋਲ, ਉਹ ਛੋਟੀ ਜਿਹੜੀ ਹੁੰਦੀ ਨਾ, ਉਹ ਹੈ ਨਹੀਂ ਸੀ, ਜਿਹੜੀ ਹੱਥ ਵਾਲੀ ਹੁੰਦੀ ਆ, ਉਹ ਨਹੀਂ ਹੈਗੀ। ਤੇ ਫਿਰ ਮੈਂ ਨਾ ਇੱਦਾਂ ਹੀ ਕੜਛੀ ਦੇ ਨਾਲ ਫੈਂਟ ਲਿਆ ਇਹਨੂੰ ਪਹਿਲਾਂ, ਤੇ ਫਿਰ ਮੈਂ ਨਾ ਠੰਡਾ ਪਾਣੀ ਪਾ ਕੇ ਤੇ ਵਿੱਚ ਮੈਂ ਪਾਇਆ ਸੀ, ਇਹ ਖੰਡ ਪਾਈ ਥੋੜ੍ਹੀ ਜਿਹੀ, ਤੇ ਮੈਂ ਕਿਹਾ ਇਹਨਾਂ ਨੂੰ ਮਤਲਬ ਇਹੀ ਦੇ ਦਿੰਦੀ ਹਾਂ ਸਵੇਰੇ ਸਵੇਰੇ, ਤੇ ਇਹ ਵੀ ਚੰਗੀ ਵੀ ਹੁੰਦੀ ਆ ਵੈਸੇ, ਸਾਰਾ ਦਿਨ ਪਿਆਸ ਨਹੀਂ ਲੱਗਦੀ ਹੈਗੀ। ਲੱਸੀ ਤੇ ਪੀਣੀ ਚਾਹੀਦੀ ਆ, ਚਾਹੇ ਉਹ ਘੜੇ ਦੀ ਹੋਏ। ਘੜੇ ਦੀ ਜਿਹੜੀ ਉਹਦਾ ਤਾਂ ਰੀਸ ਨਹੀਂ ਕੋਈ ਵੀ, ਮਤਲਬ ਚਾਟੀ ਵਾਲੀ ਲੱਸੀ ਹੋਏ, ਉਹਦੀ ਕੋਈ ਰੀਸ ਨਹੀਂ ਹੈਗੀ। ਤੇ ਇੱਦਾਂ ਮੈਂ ਬਣਾ ਕੇ ਤੇ ਮੈਂ ਨਾ ਇਹਨਾਂ ਨੂੰ ਦੇ ਦਿੰਦੀ ਹੁੰਦੀ ਹਾਂ ਤੇ ਆਪ ਵੀ ਮੈਂ ਪੀ ਲੈਂਦੀ ਹਾਂ। ਇੱਕ ਨਮਿਸ਼ ਸਿਰਫ ਨਹੀਂ ਪੀਂਦਾ ਹੈਗਾ, ਬਾਕੀ ਸਾਰੇ ਪੀ ਲੈਂਦੇ ਆ। ਤੇ ਚਲੋ ਜੀ, ਇੱਥੇ ਦਿੰਦੇ ਹਾਂ ਲੱਸੀ। ਮੈਂ ਪਹਿਲਾਂ ਮੰਮੀ ਨੂੰ ਫੜਾ ਕੇ ਆਊਂਗੀ ਤੇ ਫਿਰ ਮੈਂ ਜਿਹੜਾ ਆਪ ਪੀਊਂਗੀ ਆਣ ਕੇ। ਤੇ ਇਹ ਆ ਕਿ ਮੈਂ ਗਰਮੀਆਂ ਦੇ ਵਿੱਚ ਨਾ ਇਹੋ ਚੀਜ਼ਾਂ ਚੱਲਦੀਆਂ ਰਹਿੰਦੀਆਂ ਵਾ, ਲੱਸੀ ਬਣਾ ਲਓ ਜਾਂ ਨਿੰਬੂ ਪਾਣੀ ਬਣਾ ਲਓ, ਤੇ ਬਸ ਇਹੀ। ਤੇ ਅੱਜ ਨਾ ਤੇ ਇੱਧਰ ਘੜੇ 'ਚ ਵੀ ਸਾਡਾ ਪਾਣੀ ਭਰਿਆ ਰਹਿੰਦਾ ਵਾ ਤੇ ਸਵੇਰੇ ਸਵੇਰੇ ਬਰਫ਼ ਪਾ ਦਈ ਦੀ ਆ ਤੇ ਸਾਰਾ ਦਿਨ ਭਾਵੇਂ ਮਤਲਬ ਪਾਣੀ ਪੀਂਦੇ ਰਹੋ, ਪਾਣੀ ਠੰਡਾ ਹੁੰਦਾ ਸਾਰਾ ਦਿਨ। ਤੇ ਇਹ ਉਹ ਵਾਲਾ ਸੂਟ ਆ ਜਿਹੜਾ ਮੈਂ ਤੁਹਾਨੂੰ ਵਿਖਾਇਆ ਸੀ ਨਾ, ਇਹ ਉਹ ਵਾਲਾ ਸੂਟ ਪਾਇਆ ਮੈਂ। ਤੇ ਇਹਦੀਆਂ ਬਾਹਾਂ ਜਿਹੜੀਆਂ ਉਹ ਮੈਂ ਖੁੱਲ੍ਹੀਆਂ ਰੱਖੀਆਂ, ਜਿੱਦਾਂ ਪਾਕਿਸਤਾਨੀ ਹੁੰਦੀਆਂ ਨਾ, ਉਹ ਵਾਲੀਆਂ ਬਾਹਾਂ ਸੀ। ਤੇ ਇਹ ਤੋਂ ਕਿੰਨੇ ਦਿਨ ਹੋ ਗਏ nail paint ਲਾਉਣ ਨੂੰ ਟਾਈਮ ਹੀ ਨਹੀਂ ਲੱਗਦਾ। ਟਾਈਮ ਦਾ ਮਤਲਬ ਕਿ ਮਤਲਬ ਮੈਂ ਨਾ ਲਾਣ ਲਾਣ ਕਰਦੀ ਹਾਂ ਤੇ ਫੇਰ ਕੋਈ ਨਾ ਕੋਈ ਕੰਮ ਪੈ ਜਾਂਦਾ, ਲਾਣ ਕਰਦੀ ਫੇਰ ਕੋਈ ਕੰਮ ਪੈ ਜਾਂਦਾ। ਤੇ ਅੱਜ ਮੈਂ ਕੰਮ ਕੁੰਮ ਕਰਕੇ ਨਾ ਵਿਹਲੀ ਹੋ ਗਈ ਤੇ ਮੈਂ ਕਿਹਾ ਪਹਿਲਾਂ ਇਹਨੂੰ ਲਾਵਾਂ, ਮੈਂ nail paint ਲਾਵਾਂ। ਪਹਿਲਾਂ ਮੈਂ ਮੰਮੀ ਦੇ ਲਾ ਕੇ ਆਈ, ਫਿਰ ਮੈਂ ਜਿਹੜਾ ਸੀ ਆਪਣੇ ਲਾਈ nail paint ਦੋਵਾਂ ਹੱਥਾਂ 'ਤੇ। ਜਦੋਂ ਵੇਖਿਆ ਲਾਉਂਦੇ ਸੀ ਤੇ ਥੋੜ੍ਹੇ ਦਿਨਾਂ ਬਾਅਦ ਨਾ ਥੋੜ੍ਹੀ ਥੋੜ੍ਹੀ ਜਿਹੀ ਰਹਿ ਜਾਂਦੀ ਹੈ, ਪਿੱਛੇ ਰਹਿ ਜਾਂਦੀ, ਉਹ ਬੜੀ ਬੁਰੀ ਜਿਹੀ ਲੱਗਦੀ ਹੈ। ਫਿਰ ਇਹਨੂੰ ਚੰਗਾ ਬੈਟਰ ਕਿ ਬੰਦਾ ਨਾ ਹੀ ਲਾਵੇ, ਤੇ ਜੇ ਲਾਉਣੀ ਹੈ ਤਾਂ ਪ੍ਰੋਪਰ ਫਿਰ ਲਾ ਕੇ ਰੱਖੇ। ਤੇ ਮੈਂ ਫਿਰ ਨਾ ਇਹ ਦੋਵਾਂ ਹੱਥਾਂ 'ਤੇ ਲਾ ਲਈ ਤੇ ਪੈਰਾਂ 'ਤੇ ਤੇ ਮੈਂ ਪਹਿਲੇ ਲਾਈ, ਫਿਰ ਮੈਂ ਉੱਪਰ ਹੋਰ ਲਾ ਲਈ। ਮੈਂ ਕਿਹਾ ਵਧੀਆ ਲੱਗਦਾ ਸਗੋਂ ਇਹ ਨਾ, ਆਪਣੇ ਆਪ ਦਾ ਵੀ ਥੋੜ੍ਹਾ ਬਹੁਤਾ ਧਿਆਨ ਰੱਖਣਾ ਚਾਹੀਦਾ ਤਾਂ ਕਰਕੇ। ਤੇ ਇੱਧਰ ਮੈਂ ਨਾਲੇ ਅੱਜ ਨਾ ਨਵਾਂ ਸੂਟ ਪਾਇਆ ਸੀ, ਮੈਂ ਕਿਹਾ ਥੋੜ੍ਹਾ ਜਿਹਾ ਮੇਕਅਪ ਵੀ ਕਰ ਲਾਂਗੇ। ਤੇ ਪਹਿਲਾਂ ਮੈਂ nail paint ਲਾ ਲਾਂ, ਇਹ ਰਹਿੰਦੀ ਰਹਿੰਦੀ ਫੇਰ ਰਹਿ ਜਾਣੀ ਆ, ਫੇਰ ਮੈਨੂੰ ਚੇਤਾ ਹੀ ਭੁੱਲ ਜਾਣਾ ਵਾ। ਤੇ ਇੱਕ ਨਾ ਫੋਨ 'ਚ ਬੜੀ ਖਰਾਬੀ ਜਿਹੀ ਹੋਣ ਡਈ। ਮੈਂ ਨਾ ਫੋਨ ਲਾਉਂਦੀ ਇੱਦਾਂ ਵੀਡੀਓ ਬਣਾਉਣ ਨੂੰ, ਜਦੋਂ ਮੈਂ ਸਟੋਪ ਕਰਦੀ ਹਾਂ ਨਾ, ਉਹ ਮਤਲਬ ਆਪਣੇ ਆਪ ਹੀ ਕਲਿੱਕ ਹੋਈ ਜਾਂਦਾ ਤੇ ਆਪਣੇ ਆਪ ਹੀ ਵੀਡੀਓ ਜਿਹੜੀ ਔਨ ਹੋ ਜਾਂਦੀ ਆ। ਤੇ ਮੈਂ ਉਹੀ ਨਾ ਗੱਲ ਕਰਦੀ ਪਈ ਸੀ ਇਹਨਾਂ ਨਾਲ ਕਿ ਇੱਦਾਂ ਫੋਨ ਕਰਦਾ ਪਿਆ ਵਾ। ਇਹਨੂੰ ਜਿੰਨਾ ਚਿਰ ਮਤਲਬ ਮੈਂ ਲਾਈਟ ਆਫ ਨਹੀਂ ਕਰੂੰਗੀ ਨਾ, ਉਨੀ ਦੇਰ ਤੱਕ ਮਤਲਬ ਇਹ ਸਟੋਪ ਨਹੀਂ ਹੁੰਦਾ ਹੈਗਾ, ਨਹੀਂ ਤੇ ਵੀਡੀਓ ਜਿਹੜੀ ਉਹ ਬਣੀ ਜਾਂਦੀ ਹੈ, ਬਣੀ ਜਾਂਦੀ। ਉਹੀ ਮੈਂ ਇੱਥੇ ਗੱਲ ਕਰ ਰਹੀ ਕਿ ਇਹਨੂੰ ਮਤਲਬ ਇੱਦਾਂ ਕਿਉਂ ਹੁੰਦਾ, ਇਹਨੂੰ ਪਿੱਛੋਂ ਬੰਦ ਮੈਨੂੰ ਕਰਨਾ ਪੈਂਦਾ, ਫਿਰ ਇਹ ਫੋਨ ਜਿਹੜਾ ਆਫ ਹੁੰਦਾ ਵਾ। ਤੇ ਇਹ ਸੀ ਜੀ ਆਪਣਾ ਛੋਟਾ ਜਿਹਾ ਵਲੌਗ। I hope ਤੁਹਾਨੂੰ ਚੰਗਾ ਲੱਗਿਆ। ਚੰਗਾ ਲੱਗੇ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਬਾਏ ਬਾਏ, ਸਤਿ ਸ਼੍ਰੀ ਅਕਾਲ।